अरे ओ साहब जी, ये ट्रेन किधर को जाएगी? ਸੌਂ ਜਾਓ ਘੜੀ ਤੁਸੀਂ ਵੀ, ਹਲੇ ਚ ਨੀਂਦ ਨਹੀਂ ਪੂਰੀ ਹੋਈ ਤੇ। एक गिलास कप आपको चाय पिला देंगे, तो एक लच्छे के कप के पैसे कम मत लेना। चांद की चमक सितारों से पूछो, गोले लच्छे का स्वाद खाने वाले से पूछो। अभी बताएंगे खा के, अगर अच्छा लगा तो ठीक है, नहीं तो पैसा वापस। ਅਰਿਓ ਹੱਥ ਬਾਹਰ ਨਹੀਂ ਕੱਢਣਾ, ਮੂੰਹ ਭਾਵੇਂ ਕੱਢ ਲਿਓ। ਜੀ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵਲੌਗ ਦੇ ਵਿੱਚ।
ਠੀਕ ਆ, ਉਹ ਆਉਣਾ ਕਿਤੇ, ਉਹ ਇੱਥੇ ਤੋਂ ਲਗਾ ਦੋਗੇ, ਕੀ ਕਰਨਾ?
ਵੇਨਾ। रात की रात को देखेंगे।
ਸਵੇਰੇ ਉਠਾ ਲਾਂਗੇ।
ਚੱਲ ਵੇਖ ਲੈਂਦੇ ਉਹਦੇ। ਤੇ गाइस, आज हमारा भैया लोग जा रहा है, अपने गांव जा रहा है, चंडीगढ़ जा रहा है घूमने। तो आज नहीं, ਅੱਜ ਹੈਗੀ 7 ਤਰੀਕ, ਕੱਲ੍ਹ ਵੀਰ ਹੋਣੀ ਚੱਲੇ ਚੰਡੀਗੜ੍ਹ 8। ਇੱਕ ਵੀਰ ਜੀ ਬਾਹਰ ਆ, ਤੁਹਾਨੂੰ ਮਿਲਾਉਂਦੇ ਆ। ਫਿਰ ਤੜਕੇ ਤੜਕੇ ਇਹਨਾਂ ਨੂੰ ਮਾਰਨਾ ਚੁੱਕ ਕੇ ਕੁੜੀ ਆ ਉੱਤੇ ਟ੍ਰੇਨੇ। ਨਾਲ ਇਹਨਾਂ ਦਾ ਤੌੜਾ ਚੌਲਾਂ ਵਾਲਾ, ਚੌਲ ਹੀ ਖਾਣੇ ਇਹਨਾਂ ਨੇ। ਉਹ ਇਹਨੇ ਥੱਲੇ ਉਦਾਂ ਹੀ ਮੇਰੇ ਆ ਜਾਣਾ।
ਚੱਲ।
ਆ ਦੇ ਹੁਣ ਪਾਣੀ। ਮੁੜ ਕੇ 11 ਤਰੀਕ ਨੂੰ ਆ ਕੇ ਦੇਈਂ।
ਅੰਕਲ ਜੀ ਵੀਡੀਓ ਬਣਾਉਣੋਂ ਨਹੀਂ ਹਟਦਾ ਇਹ। ਬੜਾ ਤੰਗ ਕਰਦਾ ਇਹ, ਬੜਾ ਦੁਖੀ ਕੀਤਾ ਇਹਨੇ ਸਾਨੂੰ।
ਜਾ ਬਹਿ ਜਾ ਅੰਕਲ ਦੇ ਨਾਲ। ਬੜਾ ਅੰਕਲ ਨੂੰ ਦੱਸਣ ਡਿਆ। ਨਹੀਂ ਤਾਂ ਸਵੇਰੇ ਫਿਰ ਤਿਆਰੀ ਕਰ ਲਈ, ਨਾਲ ਬਿਸਕੁਟ ਬੁਸਕੁਟ ਰੱਖ ਲੈ ਨਾਲ, ਨਿੱਘੇ ਹੁੰਦੇ ਬੜੇ ਖੜਦੇ ਹੁੰਦੇ। ਰਾਹ 'ਚ ਚਾਹ ਦੇ ਨਾਲ ਖਾ ਲਏ ਬਿਸਕੁਟ। ਬੰਦਾ ਪੁੱਛੇ ਜਿੱਥੇ ਚਾਹ ਲਵਾਂਗੇ ਉੱਥੇ ਬਿਸਕੁਟ ਨਾ ਲੈ ਲਾਂਗੇ ਨਾਲ। ਨਾ। ਉਹਨਾਂ ਦੇ ਕੁੜੀ ਹੁਣ ਪੰਜ ਛੇ ਫੁਲਕੇ ਲੈ ਆਉਣੇ, ਆਲੂ ਵਾਲੀਆਂ ਲਵਾਂਗੇ।
ਇਹਨੇ ਇਸ ਤਰ੍ਹਾਂ ਜਾਣਾ ਜੂੜੇ ਤੇ ਕਹਿੰਦਾ।
ਰੁਮਾਲੀ ਬੰਨ੍ਹ ਲਈ ਓਏ। ਅਸਾਂ ਦੇ ਖਾਣਾ ਤੁਸਾਂ ਦੇ ਗੈਰ, ਅਸਾਂ ਦੇ ਖਾਣਾ। ਉੱਥੇ ਕਿੱਦਾਂ ਕਰੀਏ ਅਸਾਂ ਦੇ।
ਮਖੌਲ ਕਰੋ, ਕਿਸੇ ਹੋਰ ਨਾਲ ਵੀਡੀਓ ਵੇਖ ਲਈ।
ਇਹੋ ਕਿਤੇ ਕੁੜੀ ਹਵਾ ਕਿਤੇ ਪੈਲੀ ਨੂੰ ਪਾਣੀ ਲਾਇਆ ਹੁੰਦਾ ਤੇ ਮੌਤ ਪੈਣੀ। ਇੱਥੇ ਕਿਹੜਾ ਸ਼ਹਿਰੀਆ ਬਣਿਆ ਈ। ਕੱਲ੍ਹ ਵੀਰ ਨੇ ਚੰਡੀਗੜ੍ਹ ਜਾਣਾ ਨਾ, ਪ੍ਰੈਕਟਿਸ ਕਰ ਰਹੇ ਨੇ ਅੱਜ।
ਉੱਥੇ ਜਾ ਕੇ ਮੈਂ ਪਾਣੀ ਦੇਣਾ।
ਸ਼ਹਿਰੀਆ ਬਣਨ ਦੀ ਪ੍ਰੈਕਟਿਸ ਕਰ ਰਹੇ, ਸ਼ਹਿਰੀਆ।
ਠੀਕ ਆ। ਉਹ ਨਹੀਂ ਕਹਿੰਦਾ ਦੇ ਆਈਏ, ਮੁੜ ਕੇ 2 ਦਿਨ ਇਦਾਂ ਜਾਣਾ।
ਆ ਇੱਥੇ ਪਾਣਾ ਥੋੜ੍ਹਾ ਜਿਹਾ ਕੋ ਹੋਵੇ ਇੱਥੇ ਘਾਹ ਘੂਹ, ਥੋੜ੍ਹਾ ਬੂਟੀ ਬਾਟੀ ਹੋ ਜੇ ਕੋਈ।
ਇੱਥੇ ਆ ਕੇ ਮੂਤ ਜਾਂਦਾ ਤਾਂ ਨਹੀਂ ਕੋਈ ਹੁੰਦਾ।
ਇੱਥੇ ਜ਼ਹਿਰੀਲਾ ਹੀ ਮੂਤ ਕਰਦਾ ਈ ਕੋਈ। ਪੂਰਾ ਬਾਗੋ ਬਾਗ ਕਰ ਦੇਣਾ ਕੰਮ। ਕੁੜੀਏ ਵਾਲਾਂ 'ਚ ਖੇਹ ਪਈ ਓ। ਨਹਾ ਲਈਂ ਸਵੇਰੇ। ਨਹੀਂ ਮੁੰਡਾ ਜਾਨ ਹੀ ਕੱਢੀ ਜਾਂਦਾ ਬੁਲਟ ਵਾਲਾ। ਕਿੱਥੇ ਚੱਲੀ ਆ? ਕਿੱਥੇ ਲਿਆ? ਆਈ ਬੜਾ ਤੇ ਚਾਅ ਹੀ ਬੜਾ ਕੁੜੀਆ, ਚੰਡੀਗੜ੍ਹ ਚੱਲਿਆ, ਕਿੱਥੇ ਹਲੇ ਚੱਲਿਆ ਤੂੰ? ਗਾਣਾ ਇੱਕ ਬੋਲੀ ਜਾਂਦਾ ਤੂੰ ਹਲੇ ਤੱਕ ਫਿਰਦੀ ਮੋਹਾਲੀ, ਤੇ ਤੂੰ ਵੀ ਮੋਹਾਲੀ ਫਿਰਨਾ ਜਾ ਕੇ। ਤੂੰ ਕਿੱਥੇ ਚੱਲਿਆ?
ਤੂੰ ਤਾਂ ਫਿਰ ਚੌਂ ਦਿਨ ਉੱਥੇ ਆਉਣਾ, ਮੈਂ ਫਿਰ ਮੋਹਾਲੀ ਫਿਰਨਾ।
ਚ ਹੁੰਦੀਆਂ ਨੀ ਨਿੱਕੀਆਂ ਨਿੱਕੀਆਂ ਕੁੜੀਆਂ, ਤੇ ਉਹ ਤਬਲੇ 'ਚ ਲੈ ਕੇ ਆਂ ਆਂ ਏਦਾਂ ਗਾਣੇ ਬੋਲਦੀਆਂ ਹੁੰਦੀਆਂ। ਇਹਦਾ ਵੀ ਸਵੇਰੇ ਉਹ ਮੈਂ ਤਬਲਾ ਦੇ ਦੇਣਾ ਤੈਨੂੰ, ਪਲੇਟ ਲੈ ਦੇਣੀ, ਪਲੇਟ ਤੇ ਚਮਚਾ ਖੜਕਾਈ ਜਾਈਂ, ਨਾਲ ਨਾਲ ਗਾਣੇ ਬੋਲੀ ਜਾਈਂ। ਮੈਂ ਟਿਕਟ ਦੇ ਪੈਸੇ ਇਕੱਠੇ ਕਰ ਲਈਂ ਟ੍ਰੇਨ 'ਚੋਂ, ਟ੍ਰੇਨ 'ਚੋਂ ਟਿਕਟ ਦੇ ਪੈਸੇ ਇਕੱਠੇ ਕਰ ਲਈਂ ਨਾਲੇ।
ਹਾਂ, ਨਹੀਂ ਤੈਨੂੰ ਫੜਾਉਂਦੇ, ਪਰਤਾਤ ਆਖਣ ਲੱਗਾ, ਪਰਾਤ ਹੀ ਲੈ ਕੇ ਦਿੰਦੇ ਆ। ਹਾਂ, ਤੁਸੀਂ ਕੀ ਸੋਚ ਰਹੇ ਜੇ? ਤੂੰ ਆਪਣਾ ਹੈਂ? ਚੱਲ। ਅਣੇ ਇਹ ਗੋਲੇ ਕੁੜੀ ਕਰਾ ਲੱਛੇ ਲਏ ਹੁਣ। ਐ ਚਕਾ ਚੱਕ ਝਕਾਸ ਲੱਛਾ ਬਣਾਨਾ। ਸਮਝ ਨਹੀਂ ਲੱਗਾ ਆਪਕੋ ਬਾਈ। ਇੱਥੇ ਵੈਸੇ ਘੱਟਾ ਹੀ ਪਾਉਂਦੇ ਆ, ਅੰਦਰ ਹੀ ਆ ਜਾ, ਇਹ ਤੋਂ ਚੰਗਾ ਤੇ। ਆ ਜਾ, ਚਾਹ ਪਿਆ ਦਾਂਗੇ, ਇੱਕ ਗਲਾਸ ਦੇ ਪੈਸੇ ਕੱਟ ਲਈਂ। एक गिलास कप आपको चाय पिला देंगे, तो एक लच्छे के कप के पैसे कम मत लेना। ਆਹ ਕਾਹਦੇ ਨਾਲ ਬਣਦੀਆਂ ਤੈਨੂੰ ਪਤਾ? ਰੂਹ ਅਫਜ਼ਾ ਵਾ ਤੇ ਰੂਹ ਅਫਜ਼ੇ ਦੀ ਹੁੰਦੀ ਨਾ।
ਪੈਰ ਨਹੀਂ ਰੱਖਣਾ। ਮੰਮੀ ਕਹਿੰਦੇ, ਮੈਂ ਕਿਹਾ ਹੁਣ ਮੈਂ ਘਰ ਦੀ ਦਹਿਲੀਜ਼ ਤੋਂ ਪਾਰ ਪੈਰ ਨਹੀਂ ਰੱਖਣਾ।
ਆ ਇਹ ਸ਼ੋਅ ਪੀਸ ਲਈ ਖਾਲੀ ਰੱਖੀਆਂ ਬਾਊ?
ਨਹੀਂ, ਹੈਗੀਆਂ ਸੇਮ, ਖੋਲ ਖੋਲ ਕੇ ਉਹ ਚ ਪਾ ਦਿੰਦੇ ਮੁੜ ਕੇ।
ਟੂਡੇ ਸੇਲ ਵੈਰੀ ਫਾਸਟ। ਆਪਾਂ ਪਾਈਏ ਮਾਮਾ ਇੱਕ ਅੱਧੀ ਇਹੋ ਜਿਹੀ। ਐ ਗਚਾ ਗਚ ਕੰਮ ਮੁੰਡਾ ਕਹਿੰਦਾ ਪੂਰਾ ਲੱਛੇ ਕਹਿੰਦਾ ਖਾ। ਆਹ ਵੇਖੋ, ਚੈੱਕ ਕਰੋ, ਖਲੋ ਇੱਕ ਮਿੰਟ। चांद की चमक सितारों से पूछो, गोले लच्छे का स्वाद, गोले लच्छे का स्वाद खाने वाले से पूछो। अभी बताएंगे खा के, अगर अच्छा लगा तो ठीक है, नहीं तो पैसा वापस, पैसा वसूल। ਲੱਛੇ ਵੀਰ ਕੋਲੋਂ ਫੜ ਲਿਆ ਤੇ ਵੀਰ ਜੇ ਹੁਣ ਤੈਨੂੰ ਪੈਸੇ ਨਾ ਦਈਏ ਤੇ ਇਦਾਂ ਭੱਜੀਏ? टेंशन मत लो, भागेंगे नहीं। अगर हम भागे, तुम्हारी बद्दुआ लगेगी, हमें टट्टियाँ लग जाएंगी, हमें ये लच्छे पचेंगे नहीं, हम नहीं भागेंगे। पैसे दो भाई। अरे और डालो।
ਖੁਸ਼ ਹੋ ਗਿਆ ਮੁੰਡਾ।
ਓਏ ਓਏ।
ਕਹਿਣਾ ਸੀ ਡੇਰੇ ਸਾਰੇ में हो ਨਾ ਆਗੇ, ਆਂਦਾ ਡੇਰੇ ਸਾਰੇ में ਹੋ ਨਾ ਆਗਾ।
ਹੁਣ ਤਾਂ ਜਾਊਗਾ, ਆ ਗਿਆ, ਉਹ ਵੀ ਅੱਗੇ ਜਾ। ਅਬੇ ਉਹ ਭਰ ਗਿਆ ਮੁੰਡਾ, ਮੁੰਡਾ ਐਕਸਟਰਾ ਪੱਕ ਗਿਆ ਸਾਨੂੰ ਆ ਕਰੀਮ ਕੀ।
ऐसी शायरी कभी कभी सुनने को मिलती है।
ਜਿਹੜੀ ਉਹਨੇ ਲਿਖਾਈ ਰੇਹੜੀ ਤੇ।
ਤੁਸੀਂ ਕਹਿ ਕੇ ਗਏ, ਉਹਨੂੰ ਕਹਿ ਨਹੀਂ ਹੁੰਦੇ।
ਕੀ?
हम पैसे लेके भाग जाएंगे तो तेरी बद्दुआ लगेगी, ਉਹ ਗੱਲ ਕਹੀ ਉਹਨੇ।
ਉਹ ਤੈਨੂੰ ਪਤਾ ਮੈਂ ਵੀ ਸ਼ੇਰੋ ਸ਼ਾਇਰੀ ਪੂਰੀ। ਸਾਡਾ ਤੇ ਚੱਲ ਮੰਨਿਆ ਮੁੰਡੇ ਖੁੰਡੇ ਆ, ਮਾਤਾ ਨੂੰ ਦਿਖਾ ਲੈਂਦੇ ਕੁੜੀ ਵਾਲੇ। ਸਟ੍ਰੀਕ ਪਾਉਣ ਦੇ ਚੱਕਰ 'ਚ ਮੰਮੀ ਨੂੰ ਵੀ ਖਿਲਾ ਰਿਹਾ ਸੀ। ਹੁਣ ਜਾ ਕੇ ਰੋਟੀਆਂ ਪਕਾਉਣੀਆਂ ਬਾਅਦ ਚੋਂ। ਕਲੋਲ ਹੋ ਗਈ ਜੇ। ਆ ਨਾ ਇੰਸਟਾਗ੍ਰਾਮ ਤੇ ਰੀਲਾਂ ਵੇਖਣ ਡਿਆ ਸੀ, ਟੀਵੀ ਵੇਖਣ ਡਿਆ ਤੇ ਉਧਰ ਕੁੜੀ ਆਂਦਾ, "ਬੰਦ ਕਰ ਲਾ ਫੋਨ ਆਪਣਾ, ਨਹੀਂ ਤੇ ਭੰਨ ਦੂੰਗਾ।" ਤੇ ਤੈਨੂੰ ਬੱਤੀ ਬੰਦ ਹੋ ਗਈ, ਟੀਵੀ ਬੰਦ ਹੋ ਗਿਆ, ਹੁਣ ਆਪ ਫੋਨ ਫੜ ਕੇ ਬਹਿ ਗਿਆ। ਹੁਣ ਵੇਖ ਮੇਰਾ ਵੀਰ, ਜਿੰਨਾ ਚਿਰ ਬੱਤੀ ਆਂਦੀ, ਬੱਤੀ 5 ਮਿੰਟ ਤੱਕ ਆ ਜਾਣੀ। ਅੱਗੇ ਕੁੜੀ ਆ ਪੁਤਲੇ ਦੀ ਕੁੜੀ ਫੋਟੋ ਸੀ ਪੁਤਲੇ ਜਿਹੀ ਵਾਲੀ, ਉਹ ਵੇਖੀ ਜਾਵੇ।
ਕਿਹੜੀ ਪੁਤਲੇ ਵਾਲੀ ਓਏ?
ਉਹ ਜਿਹੜੀ ਅੱਗੇ ਇੱਥੇ ਰੀਲਾਂ 'ਚ ਆਉਂਦੀ।
ਕਿਹੜੀ ਆਉਂਦੀ? ਕੋਈ ਨਹੀਂ।
ਆਉਂਦੀ ਹੁਣ ਕਿੱਥੇ ਆਉਣੀ? ਆਏ ਹੋਣਾ ਹੁਣ ਕੁੜੀ ਹੋਵੇ 15-20 ਦਿਨ।
ਨਹੀਂ ਬਣਾਏਗਾ।
ਚੁੱਕ ਲੈ ਬੈਗ, ਚੁੱਕ ਲੈ ਵੀਰ ਨਾ। ਜਾਣਾ ਕੁੜੀ ਹੁਣ 3 ਦਿਨ ਮੈਨੂੰ ਜਾਪਦਾ ਉੱਥੇ ਹੀ ਕਰਦਾ।
ਜਾ ਭਰਾ ਤੂੰ। ਮੈਂ ਨਹੀਂ ਕਰਨਾ ਯਾਰ।
ਘੜੀਆਂ ਵੇ ਕਿੱਦਾਂ ਲਾਈਆਂ, ਜਿਹੜੇ ਚੰਗੇ ਪ੍ਰੋਫੈਸਰ ਚੱਲੇ ਹੁੰਦੇ ਕਿਤੇ।
ਪੜ੍ਹੇ ਲਿਖੇ ਆ।
अरे ओ साहब जी, ये ट्रेन किधर को जाएगी? ਸੌਂ ਜਾਓ ਘੜੀ ਤੁਸੀਂ ਹਲੇ ਚ ਨੀਂਦ ਨਹੀਂ ਪੂਰੀ ਹੋਈ ਤੇ। ਆ ਨਹੀਂ ਮਸਾਂ ਹੀ ਕਰਦੇ ਆ ਭੱਜ ਕੇ ਚੱਲੇ ਆ ਚੰਡੀਗੜ੍ਹ ਘੁੰਮਣ। ਉਹ ਚੰਡੀਗੜ੍ਹ ਛੱਡੋ ਕੁੜੀ ਹੋਵੇ, ਮਸਾਂ ਬੰਬੇ ਬੰਬੇ ਦੀ ਟ੍ਰੇਨ ਲੱਭ ਲਓ, ਨਿਕਲ ਜਾਓ, 2 ਕੁ ਮਹੀਨੇ ਨਾ ਆਇਓ, ਮਸਾਂ ਬਚੇ ਜੇ ਹੁਣ।
ਬੰਬੇ ਦੀ ਟਿਕਟ ਨਹੀਂ ਲਈ ਅਸੀਂ।
ਬੰਬੇ ਦੀ ਉਹ ਟੀਟੀ ਨਾਲ ਕਰ ਲਿਓ, 500 ਰੁਪਏ ਵੱਧ ਦੇ ਗਏ ਤੇ ਹੋ ਜਾਓ ਬੰਬੇ ਦੀ ਟ੍ਰੇਨ ਲੱਭ ਕੇ। ਬਾਰੀਓਂ ਹੱਥ ਬਾਹਰ ਨਹੀਂ ਕੱਢਣਾ, ਮੂੰਹ ਭਾਵੇਂ ਕੱਢ ਲਿਓ।
ਚੈੱਕ ਕਰੋ।
ਤੇਰੀ ਸਲਾਹ ਸੁਣ ਲਾ। ਬਾਹਰ ਹੀ ਕੱਢਣਾ, ਮੂੰਹ ਕੱਢ ਲਿਆ।
ਗਾਣਾ ਬੋਲਦੇ ਜਾਏ, ਲਾ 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 ਲਾ। ਟਾਈਮ ਨਾਲ ਹੀ ਰੰਗੀਲੀ ਜੀ ਚ। ਉਹ ਕੁੜੀ ਅਭੀ ਟਿਕਟ ਕਰਾਈ, ਬਹਿਰਾ ਇੱਥੇ ਵੜ ਜਾਏ ਹੋਈ ਇਹਦੇ। ਲੈ। ਤੁਹਾਨੂੰ ਟ੍ਰੇਨ ਨਹੀਂ ਲੱਭਣ ਦੀ। ਕੱਲ ਮੈਂ ਤੁਹਾਡੀ ਟਿਕਟ ਕਰਾਤੀ ਏਅਰਪੋਰਟ ਦੀ, ਤੁਹਾਨੂੰ ਕਿੱਦਾਂ ਲੱਭੋਗੇ ਜਹਾਜ਼? ਤੇਰਾ ਪੀ ਐਨਰਜੀ, ਪੀ ਐਨਰਜੀ। ਬੂਸਟ ਹੋ ਜਾ, ਬੂਸਟ। ਹਾਂ, ਡੋਲਾ ਜਿੱਥੇ ਤੇਰਾ 14 ਕੁ ਦਾ ਨਾ, 14.5 ਦਾ ਹੋਇਆ ਹੋਣਾ, ਹਾਂ।
ਇੰਨਾ ਕੁ ਤਾਂ।
ਇਹ 18 ਦਾ ਹੋ ਜਾਣੀ। ਹੋਇਆ ਉਧਰ ਬਾਈ ਟਰਾਈ ਦੇ।
Mountain Dew.
Mountain Dew, डर के आगे जीत है। डर की ਇਹ ਨਹੀਂ ਹੈ ਨਾ।
ਡਰ ਕੀ
ਆਗੇ। ਹਾਂ, ਡਰ ਕੀ ਡੈਸ਼ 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 ਡੈਸ਼। ਲਓ, ਗਾਣੇ ਲੱਗ ਗਏ, ਹੁਣ ਆਪਾਂ ਵੀਡੀਓ ਬੰਦ ਕਰ ਦੇਣਗੇ, ਐਵੇਂ ਕਾਪੀਰਾਈਟ ਆ ਜਾਊਗਾ। ਚੰਗਾ ਗਾਇਸ।
ਮਿੱਤਰੋ, ਅਸੀਂ ਜਿਮ ਵਾਲਾ ਕਾਹਤੋਂ ਲਾਉਂਦੇ ਆ? ਆਹ ਵੇਖ ਸਾਡੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਛੋਟੇ ਛੋਟੇ ਪ੍ਰਾਹੁਣੇ ਆਏ ਤੇ ਮੈਨੂੰ ਮਾਰਨ ਦੇ। ਲੈ ਲੈ। ਕਿੱਦਾਂ ਠੇਕੇਦਾਰ ਸਾਹਿਬ, ਘਰ ਵਧੀਆ ਪੈ ਜਾਂਦੇ ਆ? ਘਰ ਦਾ ਕੰਮ ਵਧੀਆ ਚੱਲਣ ਡਿਆ? ਉਹ ਵੇਖ ਲਾ ਤੂੰ, ਉੱਥੇ ਨਵਾਂ ਫਰਸ਼ ਪਿਆ, ਉਹ ਖਰਾਬ ਕਰਨਾ। ਇੱਕ ਨਹੀਂ, ਘਰ ਦਾ ਕੰਮ ਵਧੀਆ ਚੱਲਣ ਡਿਆ ਠੇਕੇਦਾਰ ਸਾਹਿਬ?
ਯਾਰ, ਸੱਟਾਂ ਕਿ ਨਾ ਤੇਰੇ ਸਿਰ ਤੇ ਡਿੱਗੀ।
ਚਲੋ ਗਾਇਸ, ਫਿਰ ਸਤਿ ਸ੍ਰੀ ਅਕਾਲ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਇਹ ਵਲੌਗ ਨੂੰ ਕਰਦੇ ਆ ਆਪਾਂ ਇੱਥੇ ਐਂਡ। Bye bye.